ਸਾਡੀ ਸਾਰੀ ਵਪਾਰ ਮੰਡਲ ਟੀਮ ਵੱਲੋਂ, ਮੈਂ ਚੇਅਰਮੈਨ ਵਪਾਰ ਮੰਡਲ, ਅੱਜ ਸਵੇਰ ਦੀ ਜਿਹੜੀ ਘਟਨਾ ਘਟੀ ਹੈ, ਚਾਰ ਵਜੇ ਦੁਕਾਨਾਂ ਨੂੰ ਤਹਿਸ ਨਹਿਸ ਕੀਤਾ ਗਿਆ ਫਿਸ਼ ਮਾਰਕੀਟ ਦੇ ਵਿੱਚ, ਉਹਦੀ ਅਸੀਂ ਪਹਿਲਾਂ ਤੇ ਸਾਰੇ ਨਿੰਦਾ ਕਰਦੇ ਹਾਂ। ਇੱਕ ਵਪ- ਅਸੀਂ ਵਪਾਰੀ ਹਾਂ, ਅਸੀਂ ਕੋਈ ਬਦਮਾਸ਼ ਨਹੀਂ, ਟੈਕਸ ਦਿੰਦੇ ਹਾਂ, ਵਪਾਰ ਕਰਨੇ ਹਾਂ, ਸ਼ਾਂਤੀ ਚਾਹੁੰਦੇ ਹਾਂ। ਜੋ ਇਹਨਾਂ ਨੇ ਸਵੇਰੇ ਹਰਕਤ ਕੀਤੀ ਹੈ ਕਮੇਟੀ ਘਰ- ਅਹ ਨਗਰ ਕੌਂਸਲ ਨੇ, ਉਹਦੇ ਵਿੱਚ ਇਹਨਾਂ ਦੀਆਂ ਮਸ਼ੀਨਾਂ, ਇਹਨਾਂ ਦੇ ਡਰਾਈਵਰ, ਇਹਨਾਂ ਦੇ ਬੰਦੇ, ਇਹਨਾਂ ਦੇ ਸਾਰੇ ਮੁਲਾਜ਼ਮ ਜਿਨ੍ਹਾਂ ਨੇ ਸਾਰਾ ਦ- ਇਹ ਨੁਕਸਾਨ ਪਹੁੰਚਾਇਆ। ਅਸੀਂ ਨਗਰ ਕੌਂਸਲ ਦਾ ਪਹਿਲਾਂ ਤੇ ਸਾਰਿਆਂ ਨਾਲੋਂ ਪਹਿਲਾਂ ਵਿਰੋਧ ਕਰਨੇ ਆ, ਕਿਉਂਕਿ ਇਹਨਾਂ ਨੇ ਵਪਾਰੀਆਂ ਨੂੰ ਕੀ ਸਮਝਿਆ? ਉਸ ਤੋਂ ਬਾਅਦ ਅਸੀਂ ਇਹ ਪ੍ਰੋਟੈਸਟ ਕੀਤਾ ਸਵੇਰੇ ਸਾਰੀ ਟੀਮ ਨੇ ਸਾਡੀ ਨੇ। ਉਸ ਤੋਂ ਬਾਅਦ ਸਾਨੂੰ ਏਡੀਸੀ ਸਾਹਿਬ ਨੂੰ ਮਿਲੇ, ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਅੱਗੇ ਤੋਂ ਇਹ ਕਦੀ ਸਾਡੀ ਨਹੀਂ ਹੋਏਗਾ, ਜੋ ਵੀ ਹੋਏਗਾ ਵਪਾਰ ਮੰਡਲ ਨੂੰ ਪਹਿਲਾਂ ਦੱਸ ਕੇ ਜੇ ਕੀਤਾ ਜਾਏਗਾ। ਅਸੀਂ ਆਪ ਵਪਾਰ ਮੰਡਲ ਜਿਹੜਾ ਵਾ ਇੰਕਰੋਚਮੈਂਟ ਦੇ ਵਿਰੁੱਧ ਹਾਂ, ਇੰਕਰੋਚਮੈਂਟ ਨਹੀਂ ਹੋਣੀ ਚਾਹੀਦੀ। ਲੇਕਿਨ ਵਪਾਰੀਆਂ ਨੂੰ ਜਿਸ ਤਰ੍ਹਾਂ ਇਹਨਾਂ ਨੇ ਬਿਹੇਵ ਕੀਤਾ ਵਪਾਰੀਆਂ ਨਾਲ ਨਗਰ ਕੌਂਸਲ ਨੇ ਔਰ ਉਹਨਾਂ ਦੀ ਟੀਮ ਨੇ, ਉਹਦੇ ਲਈ ਅਸੀਂ ਬਹੁਤ ਕ੍ਰਿਟਿਸਾਈਜ਼ ਕਰਨੇ ਆ। ਔਰ ਅਸੀਂ ਇੱਕ ਗੱਲ ਬੜੇ ਕਰ ਦਿੰਦੇ ਆ ਕਿ ਵਪਾਰ ਮੰਡਲ ਜਿਹੜਾ ਵਾ ਵਪਾਰੀਆਂ ਨੂੰ ਬੰਦ ਦੇ ਹੱਕ ਦੇ ਵਿੱਚ ਨਹੀਂ ਹੈਗਾ, ਕਿਉਂਕਿ ਵਪਾਰੀ ਦੇ ਅੱਗੇ ਹੀ ਮੰਦੇ ਦੀ ਮਾਰ ਚੱਲ ਰਿਹਾ ਹੈ। ਇੱਕ ਵਪਾਰੀ ਜਿਹੜਾ ਵਾ ਉਹ ਦਿਨ ਦਿਨ ਚਾਰ ਚਾਰ ਦਸ ਦਸ ਪਰਿਵਾਰ ਪਾਲਣ ਡਿਆ। ਜਿਹੜੇ ਸਾਡੇ ਕੋਲ ਮੁਲਾਜ਼ਮ ਨੇ, ਉਹ ਵੀ ਸਾਡਾ ਪਰਿਵਾਰ ਨੇ। ਇਹ ਇੱਕ ਵਪਾਰ ਮੰਡਲ ਜਿਹੜਾ ਤਥਾਕਥਿਤ ਵਪਾਰ ਮੰਡਲ ਆਪਣੇ ਆਪ ਨੂੰ ਕਹਿੰਦਾ, ਉਹ ਬਾਜ਼ਾਰ 'ਚ ਵੀ ਬੰਦ ਕਰਾਂ ਤਿੰਨ ਚਾਰ ਵਾਰੀ ਅੱਜ ਆਏ ਨੇ। ਵਪਾਰੀਆਂ ਨੂੰ ਸਮਝਿਆ ਇਹਨਾਂ ਨੇ ਕੀ ਆ, ਉਹ ਇੱਕ ਰਾਜਨੀਤਿਕ ਫਾਇਦਾ ਉਠਾਉਣ ਦੇ ਨੇ। ਅਸੀਂ ਟੀਮ ਸਾਡੀ ਵਪਾਰ ਮੰਡਲ ਦੀ ਟੀਮ ਸਾਰੀ ਸਵੇਰੇ ਡੀਸੀ ਸਾਹਿਬ ਨੂੰ ਮਿਲ ਕੇ ਆਈ ਆ ਔਰ ਉਹਨਾਂ ਨੂੰ ਸਾਰਾ ਦੱਸਿਆ ਔਰ ਇਸ ਅਸੀਂ ਵਪਾਰੀਆਂ ਦੇ ਨਾਲ ਆ। ਚੌਵੀ ਘੰਟੇ ਵਪਾਰੀਆਂ ਜਿਨ੍ਹਾਂ ਦਾ ਨੁਕਸਾਨ ਆਇਆ ਉਹਦੀ ਭਰਪਾਈ ਕਰਨ ਨੂੰ ਨਾਲ ਬੈਠੇ ਆ, ਕਿਉਂਕਿ ਸਾਡੇ ਭਰਾ ਨੇ। ਅਸੀਂ ਵਪਾਰ ਮੰਡਲ ਵੱਲੋਂ ਇੱਕ ਆਸ਼ਵਾਸਨ ਦਵਾਉਂਦੇ ਹਾਂ ਵਪਾਰੀਆਂ ਨੂੰ ਕਿ ਅਸੀਂ ਤੁਹਾਡੇ ਨਾਲ ਆ। ਲੇਕਿਨ ਇਹ ਜਿਹੜਾ ਇਹਨਾਂ ਨੇ ਇਸ- ਕਈ ਕਹਿੰਦੇ ਬੰਦ ਕਰ ਦਿਓ, ਦੋ ਘੰਟੇ ਬਾਅਦ ਉਹ ਆ ਕੇ ਬੰਦ ਕਰ ਦਿਓ, ਇਹ ਵਪਾਰੀਆਂ ਦਾ ਨੁਕਸਾਨ ਕਰ ਰਹੇ ਨੇ। ਵਪਾਰੀ ਸ਼ਾਂਤੀ ਚਾਹੁੰਦਾ, ਬੰਦ ਨਹੀਂ ਚਾਹੁੰਦਾ। ਔਰ ਇਹਨਾਂ ਨੇ ਜਿਹੜਾ ਧਰਨੇ ਦੇ ਕੇ ਮਤਲਬ ਜੋ ਵੀ ਇਹਨਾਂ ਨੇ ਪ੍ਰੋਟੈਸਟ ਕੀਤਾ ਵਾ, ਉਹ ਸਾਰਾ ਇੱਕ ਮਨੋਪਲੈਨ ਪ੍ਰੋਟੈਸਟ ਸੀ, ਉਹ ਪੋਲੀਟੀਕਲ ਕੰਮ ਇਹਨਾਂ ਨੇ ਕੀਤਾ, ਸਾਰਾ ਕੀਤਾ ਵਾ। ਔਰ ਅਸੀਂ ਮਤਲਬ ਵਪਾਰ ਮੰਡਲ ਵੱਲੋਂ ਆਪਣੇ ਵੱਲੋਂ ਸਾਰੇ ਵਪਾਰੀਆਂ ਨੂੰ ਫੇਰ ਆਸ਼ਵਾਸਨ ਦਵਾਉਂਦੇ ਹਾਂ ਕਿ ਅਸੀਂ ਵਪਾਰ ਮੰਡਲ ਟੀਮ ਸਾਡੀ ਉਹਨਾਂ ਦੇ ਨਾਲ ਹੈ। ਅਸੀਂ ਬੰਦ ਦੇ ਹੱਕ 'ਚ ਨਹੀਂ ਹੈਗਾ, ਨਾ ਹੀ ਕਹੀਂ ਬੰਦ ਕਰਨਾ ਕੱਲ ਬਾਜ਼ਾਰ। ਬਾਜ਼ਾਰ ਸਾਡਾ ਹਮੇਸ਼ਾ ਹੀ ਖੁੱਲਾ ਰਹੇਗਾ। ਵਪਾਰੀ ਅਸੀਂ ਕਹਿੰਦੇ ਹਾਂ ਕਿ ਵਪਾਰੀ ਸਾਡੇ ਕੰਮ ਕਰਨ ਤੇ ਵਪਾਰ ਵੱਲ ਧਿਆਨ ਦਈਏ ਆਪਾਂ। ਇਹ ਜਿਹੜਾ ਅਸੀਂ ਅਫਸਰਸ਼ਾਹੀ ਨੂੰ ਅਸੀਂ ਮਿਲ ਕੇ ਆਏ ਹਾਂ, ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਅਸੀਂ ਇਹ ਦੁਬਾਰਾ ਅਸੀਂ ਨਹੀਂ ਮਤਲਬ ਇਹ ਕੰਮ ਕਰਾਂਗੇ। ਜੋ ਵੀ ਇਹ ਲਾਈਨ ਜਿਹੜੀ ਏਡੀਸੀ ਸਾਹਿਬ ਨੇ ਕਿਹਾ ਕਿ ਆਪਾਂ ਇੱਕ ਲਾਈਨ ਜਿਹੜੀ ਆ, ਯੈਲੋ ਲਾਈਨ ਜਿਹੜੀ ਆ, ਹਰ ਦੁਕਾਨਦਾਰ ਨੂੰ ਦਿਆਂਗੇ। ਉਸ ਦੁਕਾਨਦਾਰ ਤੋਂ ਅੱਗੇ ਅਸੀਂ ਵੀ ਦੁਕਾਨਦਾਰ ਵਪਾਰੀਆਂ ਨੂੰ ਅਪੀਲ ਕਰਾਂਗੇ ਕਿ ਇਨਕਰੋਚਮੈਂਟ ਨਾ ਕਰੋ। ਅਸੀਂ ਵੀ ਇਹਦੇ ਹੱਕ ਕਰਾਂਗੇ ਕਿ ਇਨਕਰੋਚਮੈਂਟ ਨਾ ਹੋਏਗੀ, ਵਪਾਰ ਵਧੇਗਾ, ਗਾਹਕ ਕਸਟਮਰ ਬਾਜ਼ਾਰ ਚ ਆਏਗਾ, ਸਕੂਟਰਾਂ ਦੀ ਪ੍ਰੋਬਲਮ ਜਿਹੜੀ ਆ ਉਹ ਮਤਲਬ ਨਹੀਂ ਹੋਏਗੀ। ਬਸ ਮੇਰੇ ਵੱਲੋਂ, ਮੈਂ ਵਪਾਰ ਮੰਡਲ ਵੱਲੋਂ, ਮੇਰੇ ਬਾਕੀ ਸਾਥੀ ਸਾਰੇ ਬੋਲਣਗੇ, ਦੱਸਣਗੇ।
ਅਸੀਂ ਏਡੀਸੀ ਸਾਹਿਬ ਕੋਲ ਗਏ ਸੀ, ਸਾਨੂੰ ਉਹਨਾਂ ਆਸ਼ਵਾਸਨ ਦਵਾਇਆ ਵੀ ਅਸੀਂ ਇੱਕ ਤੇ ਪੀਲੀ ਲਕੀਰ ਜਿਹੜੀ ਆ ਉਹ ਤੁਹਾਨੂੰ ਲ- ਦਿੱਤੀ ਜਾਏਗੀ, ਉਹਦੇ ਨਾਲ ਤੁਸੀਂ ਪ੍ਰਧਾਨ ਜੀ ਤੁਸੀਂ ਆਪਣੇ ਰਹਿਣ ਵੀ ਉਹਨਾਂ ਦਾ ਬਿਲਕੁਲ ਸਮਾਨ ਜਿਹੜਾ ਉਹਦਾ ਅੱਗੇ ਨਹੀਂ ਲੱਗਣ ਦਿਓ। ਉਹ ਔਰ ਜਿਹੜਾ ਵੀ ਅੱਗੇ ਤੋਂ ਕੋਈ ਵੀ ਤੁਹਾਨੂੰ ਪੁੱਛਣ ਦੇ ਬਗੈਰ ਇਹ ਕੰਮ ਨਹੀਂ ਹੋਏਗਾ। ਔਰ ਗੱਲ ਆ ਜਿਹੜਾ ਜਿਹੜੀ ਇਹ ਰਾਜਨੀਤੀ ਖੇਲਦੇ ਪਏ ਨੇ ਵੀ ਐਵੇਂ ਨਾ ਸ਼ਹਿਰ ਨੂੰ ਬੰਦ ਕਰਵਾ ਦਿਓ, ਇਹ ਇਹ ਰਾਜਨੀਤੀ ਵਾਲਾ ਰਾਜਨੀਤੀ ਨਹੀਂ ਇਹ ਜਾਣੀ ਚਾਹੀਦੀ। ਦੁਕਾਨਦਾਰ ਤੇ ਅੱਗੇ ਡੁੱਬਿਆ ਪਿਆ ਤੇ ਦੁਕਾਨਦਾਰ ਨੂੰ ਅ, ਦੁਕਾਨਦਾਰ ਨੂੰ ਮਾਰਨਾ ਥੋੜ੍ਹਾ, ਉਹਨੂੰ ਦੁਕਾਨਦਾਰ ਨੂੰ ਜਾਣਾ, ਉਹ ਦੁਕਾਨਦਾਰ ਨੂੰ ਮਾਰਨਾ ਜੀ। ਇਸ ਕਰਕੇ ਸਾਨੂੰ ਪ੍ਰਸ਼ਾਸਨ ਨੇ ਪੂਰਾ ਆਪਣਾ ਆਸ਼ਵਾਸਨ ਦਿੱਤਾ ਵੀ ਤੁਹਾਨੂੰ ਕਿਸੇ ਤਰ੍ਹਾਂ ਤੁਹਾਡਾ ਅੱਗੇ ਤੋਂ ਨੁਕਸਾਨ ਨਹੀਂ ਹੋਏਗਾ।
ਹਾਂਜੀ।
ਬੜੇ ਵਧੀਆ ਤਰੀਕੇ ਨਾਲ ਖਾਲਸਾ ਜੀ ਨੇ ਤੇ ਸਾਡੇ ਰਿਸ਼ੀਕਾਂਤ ਨੇ ਆਪਣੀ ਗੱਲ ਰੱਖੀ ਹੈ। ਗੱਲ ਤੇ ਬਾਰ-ਬਾਰ ਉਹੀ ਆਉਂਦੀ ਹੈ ਕਿ ਸਵੇਰੇ ਜੋ ਵਾਪਰਿਆ ਉਹ ਬੜਾ ਨਿੰਦਣਯੋਗ ਸੀਗਾ। ਜਿਹੜਾ ਸਵੇਰੇ ਚਾਰ ਸਵੇਰੇ ਆ ਕੇ ਇਕੱਠੇ ਹੋ ਕੇ ਮੁਲਾਜ਼ਮ ਜਾਂ ਜੋ ਉਹਨਾਂ ਨੇ ਕੰਮ ਕੀਤਾ, ਢਾਣੀਆਂ ਸ਼ੁਰੂ ਕਰਤੀਆਂ ਦੁਕਾਨਾਂ, ਉਹ ਮਾੜੀ ਗੱਲ ਹੋਈ ਆ। ਸਾਨੂੰ ਉਹਨਾਂ ਨੂੰ ਚਾਹੀਦਾ ਸੀਗਾ ਕਿ ਸਾਰੇ ਇਕੱਠੇ ਹੋ ਕੇ ਕੋਈ ਪਲੈਨਿੰਗ ਕਰਦੇ ਤੇ ਟਾਈਮ ਲੈ ਕੇ ਜੇ ਉਹਨਾਂ ਨੂੰ ਟਾਈਮ ਦਿੰਦੇ ਤੇ ਫਿਰ ਜੋ ਵੀ ਹੋ ਸਕਦਾ ਸੀ ਸਹੀ ਸਹੀ ਕਰਨਾ ਚਾਹੀਦਾ ਸੀਗਾ। ਸੋ ਸਾਰਿਆਂ ਨੇ ਪ੍ਰੋਟੈਸਟ ਕੀਤਾ, ਜਿਸ 'ਚ ਰਿਸ਼ੀਕਾਂਤ ਨੇ ਅੱਗੇ ਹੋ ਕੇ ਪ੍ਰੋਟੈਸਟ ਕੀਤਾ, ਆਪਣੀ ਟੀਮ ਨੂੰ ਇਕੱਠਿਆਂ ਕਰਕੇ ਸਭ ਤੋਂ ਪਹਿਲਾਂ ਉਹਨੇ ਪ੍ਰੋਟੈਸਟ ਕੀਤਾ। ਤੇ ਫਿਰ ਜਦੋਂ ਉਦੋਂ ਦੁੱਖ ਲੱਗਾ ਸੀਗਾ, ਪ੍ਰੋਟੈਸਟ ਕੀਤਾ, ਆਪਣੀ ਸਾਰੀ ਗੱਲ ਆਪਾਂ ਜਿਵੇਂ ਏਡੀਸੀ ਸਾਹਿਬ ਅੱਗੇ ਰੱਖੀ ਆ, ਉਹ ਸਾਡੀ ਗੱਲ ਮੰਨੇ ਨੇ। ਉਹ ਕਹਿੰਦੇ ਨੇ ਕਿ ਠੀਕ ਹੈ ਕਿ ਇੱਕ ਸਟੈਪ ਚੁੱਕਿਆ ਗਿਆ ਵਾ, ਪਰ ਇਹ ਵਾ ਕਿ ਥੋੜ੍ਹਾ ਤੁਹਾਡਾ ਵੀ ਸਾਥ ਚਾਹੀਦਾ ਵਾ, ਰਲ ਮਿਲ ਕੇ ਆਪਾਂ ਇਹਨੂੰ ਜਿਹੜੀ ਸਮੱਸਿਆ ਆਈ ਹੈ, ਜਿਵੇਂ ਜਿਹੜੀ ਇਨਕਰੋਚਮੈਂਟ ਹੈ, ਇਹਦਾ ਆਪਾਂ ਹੱਲ ਕਰ ਕਰ ਸਕਦੇ ਹਾਂ ਤੇ ਕਰਾਂਗੇ ਵੀ। ਅੱਗੇ ਤੋਂ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਆਪਾਂ ਇਹ ਕੰਮ ਨਹੀਂ ਕਰਾਂਗੇ, ਜੇ ਤੁਹਾਨੂੰ ਨਾਲ ਲੈ ਕੇ ਆਪਾਂ ਜਿੱਥੇ ਵੀ ਕੋਈ ਦਿੱਕਤ ਆਊਗੀ ਸਾਰੇ ਸਾਰੇ ਵਪਾਰ ਮੰਡਲ ਨੂੰ ਨਾਲ ਲੈ ਕੇ ਆਪਾਂ ਦੱਸਾਂਗੇ ਕਿ ਇੱਥੇ ਇਹ ਰੁਕਾਵਟ ਆ, ਬੈਠ ਕੇ ਇਹਦਾ ਹੱਲ ਕਰ ਲਈਏ। ਸੋ ਬੜੀ ਵਧੀਆ ਗੱਲ ਹੋਈ ਹੈ ਤਾਂ ਕਿ ਆਪਾਂ ਰਲ ਮਿਲ ਕੇ ਜੇ ਹੱਲ ਕਰ ਸਕੀਏ। ਤੇ ਸੋ ਮੈਂ ਬਾਕੀ ਵੀ ਜਿਹੜੇ ਜਿਹੜੇ ਉੱਥੇ ਪ੍ਰੋਟੈਸਟ ਕਰਦੇ ਪਏ ਨੇ, ਹੁਣ ਤਰ ਬੰਦ ਦੀ ਕਾਲ ਦੇ ਰਹੇ ਨੇ, ਸੋ ਉਹਨਾਂ ਨੂੰ ਚੁੱਕ ਲੈਣੀ ਚਾਹੀਦੀ ਹੈ। ਜੋ ਜੋ ਨੁਕਸਾਨ ਹੋਇਆ ਆਪਾਂ ਰਲ ਮਿਲ ਕੇ ਉਹਦੀ ਭਰਪਾਈ ਕਰ ਸਕਦੇ ਹਾਂ। ਸਾਰੇ ਆਪਾਂ ਵਪਾਰੀ ਚੰਗੇ ਆ, ਆਪਣੇ ਘਰਾਂ 'ਚ ਚੰਗਾ ਬਿਜ਼ਨਸ ਕਰਦੇ ਪਏ ਹਾਂ, ਉਹਦੀ ਆਪਾਂ ਭਰਪਾਈ ਕਰਦੇ ਹਾਂ, ਪਰ ਰਲ ਮਿਲ ਕੇ ਇੱਕ ਐਫਰਟ ਕਰਦੇ ਹਾਂ। ਜੋ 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 ਵੀ ਕਿਸੇ ਦੇ ਖਰਚਾ ਪਊਗਾ ਜਾਂ ਜੋ ਵੀ ਆਪਾਂ ਨੂੰ ਡੰਡ ਲਾਣਗੇ, ਆਪਾਂ ਦੇਣ ਨੂੰ ਤਿਆਰ ਹਾਂ, ਸਾਰੇ ਰਲ ਮਿਲ ਕੇ ਉਹਦਾ ਹੱਲ ਕਰ ਲਈਏ। ਸੋ ਇੱਕ ਚੰਗੇ ਮਾਹੌਲ ਦੇ ਖਾਤਰ ਸਾਨੂੰ ਬੰਦ ਦੀ ਕਾਲ ਬਾਰ-ਬਾਰ ਨਹੀਂ ਦੇਣੀ ਚਾਹੀਦੀ ਤੇ ਇਹ ਮੇਰੀ ਆਹੀ ਬੇਨਤੀ ਹੈ ਸਾਰਿਆਂ ਨੂੰ ਕਿ ਬੰਦ ਦੀ ਕਾਲ ਨਾ ਦਿੱਤੀ ਜਾਵੇ ਤੇ ਆਪਾਂ ਬੈਠ ਕੇ ਸਾਰੇ ਹੱਲ ਕਰ ਸਕਦੇ ਹਾਂ।
ਇੱਕ ਇਨਕਰੋਚਮੈਂਟ ਤੇ ਵਾਕਈ ਹੈਗੀ ਹੈ, ਤੇ ਜੇ ਇਨਕਰੋਚਮੈਂਟ ਇੰਨੀ ਹੋਈ ਹੈ ਤੇ ਉਹ ਦੁਕਾਨਦਾਰਾਂ ਦਾ ਵੀ ਲਾਸ ਹੈ, ਕਿ ਜਿਹੜਾ ਗ- ਅ, ਗਾਹਕ ਆ ਉਹ ਆਮ ਤੌਰ ਤੇ ਕੀ ਹੁੰਦਾ ਕਿ ਕਿਸੇ ਉਸੇ ਦੁਕਾਨ ਦੇ ਬਾਹਰ ਹੀ ਮੋਟਰਸਾਈਕਲ ਜਾਂ ਸਕੂਟਰ ਲਾ ਕੇ ਸਮਾਨ ਲੈਣ ਜਾਏਗਾ, ਤੇ ਇਹ ਜਿਸ ਤਰ੍ਹਾਂ ਏਡੀਸੀ ਸਾਹਿਬ ਨੇ ਜਿਸ ਤਰ੍ਹਾਂ ਲਾਈਨ ਵੱਲੋਂ ਕਿਹਾ, ਜੇ ਉਹ ਲੱਗ ਜਾਂਦੀ ਹੈ ਤੇ ਫਾਇਦਾ ਤੇ ਬਾਜ਼ਾਰ ਨੂੰ ਹੀ ਹੋਊ।
ਜੀ। ਚਲੋ। ਬਿਲਕੁਲ ਜੀ, ਉਹ ਲੱਗਣੀ ਵੀ ਚਾਹੀਦੀ ਹੈ। ਇੱਕ ਲਾਈਨ 'ਚ ਦਾਇਰੇ 'ਚ ਰਹਿ ਕੇ ਸਾਰੇ ਆਪਣੇ ਮੋਟਰਸਾਈਕਲ ਸਕੂਟਰ ਪਾਰਕ ਕਰ ਸਕਦੇ ਆ। ਸਮੱਸਿਆ ਵਾ ਕਿ ਸਾਡੇ ਇੱਥੇ ਛੋਟੀਆਂ ਸੜਕਾਂ ਹੋਣ ਕਰਕੇ ਨਾ ਪਾਰਕਿੰਗ ਦੀ ਸਮੱਸਿਆ ਵਾ ਤੇ ਇਹਦੇ ਲਈ ਪੱਕੀ ਕੋਈ ਪੱਕਾ ਹੱਲ ਚਾਹੀਦਾ। ਜਿਵੇਂ ਪੁਰਾਣਾ ਬੱਸ ਸਟੈਂਡ ਆ, ਉੱਥੇ ਉੱਥੇ ਜੇ ਪਾਰਕਿੰਗ ਬਣ ਜਾਵੇ, ਹੋਰ ਵੀ ਛੋਟੇ ਛੋਟੇ ਪੁਆਇੰਟ ਜੇ ਮਿਲ ਮਿਲ ਕੇ ਪਾਰਕਿੰਗ ਬਣ ਜਾਵੇ ਤੇ ਉਹਦਾ ਹੱਲ ਹੋ ਸਕਦਾ, ਕਿਉਂਕਿ ਸਮੱਸਿਆ ਤੇ ਪਾਰਕਿੰਗ ਦੀ ਰਹਿਣੀ ਹੀ ਰਹਿਣੀ ਆ। ਬਾਜ਼ਾਰ ਉਹੀ ਆ, ਸੜਕਾਂ ਉਹੀ ਨੇ, ਟ੍ਰੈਫਿਕ ਵੱਧ ਗਈ, ਚਾਰ ਚਾਰ ਕਾਰਾਂ ਲੋਕਾਂ ਦੇ ਘਰਾਂ 'ਚ ਹੋ ਗਈਆਂ ਨੇ। ਤੇ ਸੋ ਸੋ ਥੋੜਾ ਰਲ ਮਿਲ ਕੇ ਇਹਦਾ ਸਾਥ ਦੇ ਕੇ ਸਾਨੂੰ ਸਾਰਿਆਂ ਨੂੰ ਚੱਲਣਾ ਚਾਹੀਦਾ, ਨਾ ਕਿ ਧੱਕੇ ਨਾਲ।
ਸ਼੍ਰੀਕਾਂਤ, ਹਲਕਾ ਟ੍ਰੇਡ ਵਿੰਗ ਕੋਆਰਡੀਨੇਟਰ। ਸਰ ਦੇਖੋ, ਅੱਜ ਸਵੇਰੇ ਅ, ਬਿਨਾਂ ਨੋਟਿਸ ਤੋਂ ਸਾਢੇ ਚਾਰ ਵਜੇ ਦੇ ਨੀਅਰ ਅਬਾਊਟ ਕਮੇਟੀ ਘਰ ਦੇ ਮੁਲਾਜ਼ਮਾਂ ਨੇ ਜੋ ਅੱਜ ਨਿੰਦਣਯੋਗ ਹਰਕਤ ਕੀਤੀ ਆ, ਉਹਦੇ ਖਿਲਾਫ ਅੱਜ ਸਾਰਾ ਵਪਾਰ ਮੰਡਲ, ਸਾਰੇ ਵਪਾਰੀ ਜਿਹੜੇ ਆ ਉਹ ਖੜੇ ਹੋ ਗਏ ਆ। ਠੀਕ ਆ ਜੀ। ਇਹਨਾਂ ਨੂੰ ਚਾਹੀਦਾ ਸੀ ਕਿ ਪਹਿਲਾਂ ਇਹਨਾਂ ਨੂੰ ਕੋਈ ਨੋਟਿਸ ਦਿੱਤਾ ਜਾਂਦਾ। ਠੀਕ ਆ ਜੀ। ਅਗਰ ਨੋਟਿਸ ਤੋਂ ਬਾਅਦ ਕੋਈ ਦੁਕਾਨਦਾਰ ਆਪਣੀ ਹਦਾਇਤ ਤੋਂ ਅੱਗੇ ਆਉਂਦੇ ਤਾਂ ਤਾਂ ਉਹਨਾਂ ਦਾ ਮਤਲਬ ਕਿ ਕੋਈ ਉਹਨਾਂ ਨੂੰ ਚਲਾਨ ਵਗੈਰਾ ਦਿੰਦੇ। ਠੀਕ ਆ ਜੀ। ਉਸ ਤੋਂ ਬਾਅਦ ਜੇ ਚਲਾਨ ਭੁਗਤਣ ਤੋਂ ਬਾਅਦ ਵੀ ਨਾ ਜੇ ਦੁਕਾਨਦਾਰ ਮੰਨਦਾ ਤੇ ਫੇਰ ਉੱਤੇ ਕੋਈ ਕ- ਕਾਨੂੰਨੀ ਕਾਰਵਾਈ ਕੀਤੀ ਜਾਂਦੀ। ਪਰ ਇਹਨਾਂ ਨੇ ਜਿਹੜੀ ਆ ਸੁੱਤੇ ਪਏ ਜਿਹੜਾ ਜਿਸ ਤਰ੍ਹਾਂ ਅਹ, ਕੋਈ ਹਮਲਾ ਨਹੀਂ ਕਰਦਾ, ਜਿਸ ਤਰ੍ਹਾਂ ਉਹ ਸਿਸਟਮ ਹੋ ਗਿਆ ਵਾ, ਜਿਸ ਤਰ੍ਹਾਂ ਸਟ੍ਰਾਈਕ ਹੋਈ ਸੀ ਸਰ, ਸਰਜੀਕਲ ਸਟ੍ਰਾਈਕ, ਉਹ ਸਾਰਾ ਹਿਸਾਬ ਹੋ ਗਿਆ। ਸੋ ਸਰ ਮੈਂ ਅ, ਆਪਣੇ ਸਾਰੇ ਵਪਾਰੀਆਂ ਕੋਲ ਇਹ ਨਿੰਦਣਯੋਗ ਆ। ਅੱਜ ਏਡੀਸੀ ਸਾਹਿਬ ਨਾਲ ਸਾਡੀ ਸਵੇਰੇ ਮੁਲਾਕਾਤ ਹੋਈ ਸੀ। ਸਰ ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਵਾ ਕਿ ਦੁਕਾਨਦਾਰ ਜਿਹੜੇ ਆ ਉਹ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਤੰਗੀ ਨਹੀਂ ਦਿੱਤੀ ਜਾਏਗੀ। ਉਹ ਵਪਾਰ ਮੰਡਲ ਨਾਲ ਕੋਈ ਵੀ ਸਟੈਪ ਚੁੱਕਣਾ ਚੁੱਕਣ ਤੋਂ ਪਹਿਲਾਂ ਉਹ ਵਪਾਰ ਮੰਡਲ ਨਾਲ ਮੀਟਿੰਗ ਕਰਨਗੇ। ਠੀਕ ਆ ਜੀ। ਉਹ ਜੋ ਵੀ ਮੀਟਿੰਗ 'ਚ ਡਿਸਾਈਡ ਹੋਏਗਾ, ਉਸ ਹਿਸਾਬ ਨਾਲ ਇੰਪਲੀਮੈਂਟ ਕੀਤਾ ਜਾਏਗਾ। ਇੱਕ ਹੋਰ ਉਹਨਾਂ ਨੇ ਗੱਲ ਕੀਤੀ ਆ ਕਿ ਦੁਕਾਨਦਾਰ ਦੇ ਬਾਹਰ ਜਿਹੜੀ ਆ ਉਹ ਯੈਲੋ ਲਾਈਟ ਯੈਲੋ ਲਾਈਨ ਦਿੱਤੀ ਜਾਏਗੀ, ਜਿਹਦੀ ਮਤਲਬ ਕਿ ਇੱਕ ਹੱਦ ਹੋਏਗੀ, ਉਸ ਤੋਂ ਅੰਦਰ ਅੰਦਰ ਦੁਕਾਨਦਾਰ ਆਪਣਾ ਸਮਾਨ ਲਗਾਏਗਾ। ਟ੍ਰੈਫਿਕ ਦੀ ਸਮੱਸਿਆ ਆ ਰਹੀ ਸੀ। ਟ੍ਰੈਫਿਕ ਦੇ ਬਾਰੇ ਜਿੰਨੇ ਵੀ ਚੌਂਕ ਹੈਗੇ ਆ, ਜਿਸ ਤਰ੍ਹਾਂ ਆਪਣਾ ਡਾਕਖਾਨਾ ਚੌਂਕ ਹੈਗਾ ਵਾ, ਮੱਛੀ ਮਾਰਕੀਟ, ਬੀਆਂ ਵਾਲੀ ਮਾਰਕੀਟ ਚੌਂਕ, ਹਨੂੰਮਾਨ ਚੌਂਕ, ਉਹਦੇ ਵਿੱਚ ਬੈਰੀਗੇਟ ਲਗਾਏ ਜਾਣਗੇ, ਜਿਸ ਨਾਲ ਫੋਰ ਵੀਲਰ ਜਿਹੜੀਆਂ ਗੱਡੀਆਂ ਵਾ ਉਹ ਜਿਹੜੀਆਂ ਵਾ ਅੰਦਰ ਈ ਰਿਕਸ਼ੇ ਵਗੈਰਾ ਉਹ ਨਾ ਜਾਣ। ਜੋ ਰੇਹੜੀਆਂ ਵਗੈਰਾ ਦਾ ਜਿਹੜਾ ਜ਼ਿਆਦਾ ਮਤਲਬ ਕਿ ਆਪਣੀਆਂ ਦੁਕਾਨਾਂ ਦੇ ਅੱਗੇ ਅੱਗੇ ਹੁੰਦਾ ਸੀ, ਉਹਦਾ ਵੀ ਉਹਨਾਂ ਨੇ ਅ, ਬ- ਨਿੱਜੀ ਤੌਰ ਤੇ ਉਹਨਾਂ ਨੇ ਗੱਲਬਾਤ ਕੀਤੀ ਆ। ਤੇ ਬਾਕੀ ਜੋ ਸਾਨੂੰ ਏਡੀਸੀ ਸਾਹਿਬ ਨੇ ਜੋ ਹਦਾਇਤਾਂ ਦਿੱਤੀਆਂ, ਉਹਦੇ ਹਿਸਾਬ ਨਾਲ ਹੀ ਵਪਾਰ ਮੰਡਲ ਅੱਗੇ ਚੱਲੇਗਾ ਤੇ ਉਹ ਜੋ ਅ, ਵਪਾਰੀਆਂ ਦੀ ਗੱਲਬਾਤ ਹੈਗੀ ਆ ਉਹ ਉਹਨਾਂ ਦੇ ਅੱਗੇ ਅਸੀਂ ਰੱਖ ਦਈਏ ਸੀ।
ਤੇ ਜਿਹੜਾ ਧਰਨਾ ਉਹ ਚੁੱਕਿਆ ਗਿਆ ਜੀ?
ਸਰ ਧਰਨਾ ਬਿਲਕੁਲ ਚੁੱਕਿਆ ਗਿਆ ਵਾ, ਕਿਉਂਕਿ ਦੇਖੋ ਜੀ, ਅਗਰ ਆਪਣੀ ਏਡੀਸੀ ਸਾਹਿਬ ਜਾਂ ਪ੍ਰਸ਼ਾਸਨ ਸਾਡੀ ਗੱਲਬਾਤ ਨਹੀਂ ਸੁਣਦਾ ਤੇ ਫਿਰ ਅਸੀਂ ਮਤਲਬ ਕਿ ਧਰਨਾ ਜਾਰੀ ਰੱਖਣਾ ਹੀ। ਹੁਣ ਸਾਰੇ ਮਤਲਬ ਕਿ ਦੁਕਾਨਦਾਰ ਸਹਿਮਤ ਹੈਗੇ ਆ, ਠੀਕ ਆ, ਤੇ ਇਸ ਕਰਕੇ ਜਿਹੜੇ ਆ ਉਹ ਸਾਰਾ ਮਤਲਬ ਕਿ ਧਰਨਾ ਵਗੈਰਾ ਉੱਥੋਂ ਚੁੱਕਿਆ ਗਿਆ।